ਭਾਈ ਥੋੜੇ ਕੀ ਝਾੜ ਨਿਕਲਦਾ ਆਲੂਆਂ ਦਾ ਭਾਈ ਦੱਸਿਓ ਜਰੂਰ ਮਟਰ ਖਾ ਲਾ ਲਿਆ ਕਰਾ ਸਾਈਡ ਤੇ ਤੇ ਇੱਕ ਆ ਵੱਡੀ ਮਸ਼ੀਨ ਆ ਜਿਹੜੀ ਇਹਦਾ ਜਰੂਰ ਫਾਇਦਾ ਦੱਸਿਓ ਵੀ ਕੀ ਆ ਕੀ ਨਹੀਂ ਹੈਗਾ ਹਨਾ ਤੇ ਇੱਕ ਇਹ ਵੀ ਪਹਿਲਾਂ ਪਤਾ ਆਲੂਆਂ ਰੇਟ ਵਧਿਆ ਰਿਹਾ ਆ 500 ਪਲੱਸ 600 ਦੇ ਆਸਪਾਸ ਰਿਹਾ ਜਾਨੀ ਹੈਨਾ ਅੱਜ ਤੋਂ 15 ਕੁ ਦਿਨ 20 ਕੁ 20 ਦਿਨ ਪਹਿਲਾਂ ਮੰਨ ਲਿਏ ਹਨਾ ਚਲੋ ਮੰਨ ਲਓ ਮਾਰਚ ਮਹੀਨੇ ਦਾ ਸਟਾਰਟਿੰਗ ਦੇ ਵਿੱਚ ਪਹਿਲੇ ਹਫਤੇ ਦੇ ਵਿੱਚ ਫਰਵਰੀ ਦੇ ਐਂਡ ਦੇ ਵਿੱਚ ਤੇ ਮਾਰਚ ਦੇ ਪਹਿਲੇ ਪੂਲੇ ਹਫਤੇ ਤੱਕ ਵਧੀਆ ਰੇਟ ਜਾ ਰਿਹਾ ਹਨਾ ਤੇ ਹੁਣ ਤਾਂ ਮਸਾਂ ਹੀ ਸਾਡੇ ਇਧਰ ਜਗਰਾਮਾ ਹਲਕੇ ਦੇ ਵਿੱਚ ਮੰਨ ਲੇਗਾ ਚਲੋ ਵੀ ਜਿਹੜਾ ਡਾਇਮੰਡ ਆ ਤਕਰੀਬਤ ਕਰੀ ਨੂੰ ਉਹ 300 ਦੇ ਆਸ-ਪਾਸ ਵੇਖਦਾ ਵਾ 300 ਤੋਂ ਘੱਟ ਹੀ ਰੇਟ ਹੋਣਾ ਤਾਂ ਹਨਾ ਦੀਦੀ ਪਹਿਲਾਂ ਗੱਲਬਾਤ ਕੀਤੀ ਹੋਈ ਆ ਵੱਖਰੀ ਗੱਲ ਆ ਜਿਹੜੇ ਉਹ ਨਵੇਂ ਪੜ ਦੇ ਪੁਰ ਦੇ ਆ ਕੰਪਨੀਆਂ ਤੋਂ ਬਿਨਾ ਜਾਣ ਜਿਹੜੇ ਹੂ ਪੜਦੇ ਆ ਹਨਾ ਜਿੰਦਾਂ ਨੇ ਪਹਿਲੀ ਵਾਰ ਲਾਇਲੂਏ ਆ ਤੇ ਉਹਨਾਂ ਦਾ ਮੇਰੇ ਸਾਹ ਨਾਲ ਬਾਈ 300 ਤੋਂ ਘੱਟ ਕੁਟੀ ਆ ਬਈ 350 250 ਦੇ ਆਸ-ਪਾਸ ਹੀ ਰਹਿ ਗਿਆ ਹਨ ਜਿਵੇਂ ਹੁਣ ਹੋਰ ਆ ਡਾਇਮੰਡ ਤੋਂ ਬਿਨਾਂ ਹੋਰ ਜਿਵੇਂ 20 ਕਈ ਆਉਂਦੇ ਆ ਹੋਰ ਜਿਵੇਂ ਐਲ ਆਰ ਹੋਗਾ ਜੋਤੀ ਹੋਗਾ ਪਕਰਹਾਜ ਵਗੈਰਾ ਹੋ ਗਿਆ ਹਨ ਵੀ ਉਹਨਾਂ ਦਾ ਰੇਟ ਤਾਂ ਬਈ 250 ਤੋਂ ਥੱਲੇ ਆ 150 ਤੋਂ 200 ਦੇ ਆਸ-ਪਾਸ ਹਨ ਬਾਕੀ ਜਿਹੜੀ ਆ ਵੱਡੀ ਮਸ਼ੀਨ ਚੱਲਦੀ ਆ ਪੀਪੀਓ ਵਾਲੀ ਵੱਡੀ ਆ ਡਬਲ ਜਾਰ ਵਾਲੀ ਜਿਹੜੀ ਕੰਦ ਕਹਿ ਲੀਏ ਡਿਸਟਰੀਬਿਊਟਰ ਨਾਲ ਚੱਲਦੀ ਆ ਜਿਹੜੀ ਵੀਰਾ ਦਾ ਸਭੀ ਫਾਇਦਾ ਹੈਗਾ ਜਾਂ ਕਿਵੇਂ ਆ ਪਰ ਉਹ ਲੰਬੀ ਵਾਲੀ ਜਦਿਆ ਮੋੜ ਦੇ ਵਿੱਚ ਕੋਈ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ ਕਿਉਂਕਿ ਉਹਦੇ ਚ ਥਾਲੀਆਂ ਲੰਬੀਆਂ ਚਾਹੀਦੀਆਂ ਜਿਹੜੀਆਂ ਸਾਈਡਾਂ ਲਾਈ ਹੋਈਆਂ ਹੁੰਦੀਆਂ ਨਾ ਜੇ ਆਪਾਂ 8 ਲਾਉਨੇ ਆ ਇਹਨੂੰ ਤਾਂ ਘਟ ਘਟ 10 ਚਾਹੀਦੀਆਂ ਨੇ ਬਾਕੀ ਥੋੜੀ ਜਿਹੀ ਰਾਇਆ ਜਰੂਰ ਤੁਸੀਂ ਦੱਸਿਓ ਹਨਾ ਬਾਕੀ ਇਹ ਆ ਵੀ ਲੰਬੇ ਜਾਲ ਦਾ ਫਾਇਦਾ ਹੋਏ ਨਾ ਵੀ ਮਿੱਟੀ-ਬੂਟੀ ਘੱਟ ਆਉਂਦੀ ਆ ਕਾਲੂ ਸਾਫ਼ ਹੋ ਕੇ ਆਈ ਜਾਂਦਾ ਵਾਲੂ ਸਾਫ਼ ਨਿਕਲਦਾ ਆ ਲੱਗ ਲੱਗ ਜਾਈ ਪਿਆ ਆਲੂ ਲੌਰੀ ਸਵਾਗਤ ਹੈ ਤੁਹਾਡਾ ਖੋਨਾਵੀ ਵੀਡੀਓ ਦੇ ਵਿੱਚ। ਜੀ ਚੈਨਲ ਨੂੰ ਆਪਣੇ ਫੋਲੋ ਕਰ ਲਿਓ ਤੇ ਵੀਰੇ ਨਾਲ YouTube ਪੇਜ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੰਨੇ ਵੀ ਭਵਾਂਤ ਸੱਜਣ ਵੀਡੀਓ ਦੇਖ ਰਹੇ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਬਾਕੀ ਆ ਮਸ਼ੀਨ ਬਾਰੇ ਰਹਿ ਜ਼ਰੂਰ ਦਿਓ ਤੇ ਇੱਕ ਤੁਹਾਡੇ ਆਲੂਆਂ ਦਾ ਰੇਟ ਕੀ ਆ ਇਹ ਵੀ ਜ਼ਰੂਰ ਦੱਸਿਓ। ਇਹ ਆਮ ਦੂਜੀ ਮਸ਼ੀਨ ਉਹ ਕਾਫੀ ਲੰਬੀ ਆ। ਡਿਸਟ੍ਰੀਬਿਊਟਰ ਤੇ ਚੱਲਦੀ ਆ। ਖੜ ਕੇ ਜੈਕ ਲੱਗਾ ਹੋਇਆ ਉਹਨੂੰ ਨਾਲ ਉਹ ਲਾ ਲੋ ਕਟਾਈ ਹੁੰਦੀ ਆ ਟਾਇਰਾਂ ਦੀ ਤੇ ਉਦਾਂ ਹੈ ਵਧੀਆ ਵਾ ਮਿੱਟੀ ਨਹੀਂ ਬਾੜੀ ਲੱਗਦੀ ਹੈਗੀ ਦੂਜੀ ਮਸ਼ੀਨ ਉਹ ਮਿੱਟੀ ਘੱਟ ਲੱਗਦੀ ਆ ਗਾਲ ਲੰਬਾ ਹੋ ਜਾਂਦਾ ਕਿ ਬਹੁਤ ਲੰਬਾ ਹੋ ਜਾਂਦਾ ਥੋੜਾ ਜਿਹਾ ਲੰਬਾ ਹੋ ਜਾਂਦਾ ਦੇਖੋ ਇੱਥੋਂ ਚਾਦੋ ਕੇ ਉੱਥੇ ਛੱਡਦੀ ਆ ਦੇਖੋ ਪਹਿਲਾਂ ਮੂਹਰੇ ਦੇਖੋ ਮਿੱਟੀ ਕਿੰਨੀ ਆਉਂਦੀ ਆ ਇੱਥੋਂ ਮਿੱਟੀ ਲੈ ਕੇ ਖਤਮ ਹੋ ਜਾਂਦੀ ਆ ਫਿਰ ਮਗਰ ਦਾ ਘਲਾ ਆਲੂ ਹੀ ਰਹਿ ਜਾਂਦਾ ਬਸ ਬਾੜਾ ਮੋਟੀ ਮਿੱਟੀ ਆਉਂਦੀ ਆ ਬਾੜੀ ਨਹੀਂ ਆਉਂਦੀ ਹੈ ਜੇ ਮੇਟੇ ਕਾ ਆਗੂ ਥੋੜਾ ਜਿਆਦਾ ਹੋ ਗਿਆ ਉਹਦੇ ਕਰਕੇ ਆ ਜਾਂਦੀ ਆ ਜਵੇਂ ਮਗਰ ਚੱਲਦੀ ਸੀਗੀ ਮਗਰ ਘਾਹ ਹੈ ਨਹੀਂ ਕਰਕ ਤਾਂ ਬੜੀ ਜਾਲੇ ਸਫਾਈ ਆ ਘਾਹ ਦੇ ਵਿੱਚ ਥੋੜੀ ਜੀ ਮਾੜੀ ਜੀ ਮਾੜੀ ਪ੍ਰੋਬਲਮ ਆਣੀ ਘਾਹ ਵਾਲਾ ਆਉਂਦਾ ਕਰਕੇ ਆ ਤੇ ਬਾਕੀ ਜਿਹੜੀ ਉਹ ਖੜੀ ਆ ਵੀ ਉਹ ਸਹੀ ਸਹੀ ਮਸ਼ੀਨ ਹੈ ਛੋਟੇ ਜਾਲ ਵਾਲੀ ਡਿਸਟ੍ਰਿਬਿਊਟਰ ਤੋਂ ਬਿਨਾਂ ਵਾਲੀ ਜਾਂ ਵੀ ਜਿਹੜੀ ਉਹ ਚੱਲ ਰਹੀ ਆ ਉਹ ਜਿਆਦਾ ਕਾਮਯਾਬ ਜ਼ਰੂਰ ਦੱਸਿਓ ਪੈਸੇ ਉਹ ਜਿਵੇਂ ਕਹ ਲੀਏ ਵੀ ਆਲ ਦੁਰੀ ਸਫਾਈ ਦਾ ਦਿੰਦੀ ਆ ਚੰਗੀ ਪੂਰੀ ਵਧੀਆ ਹੋ ਜਦ ਮੇਰੇ ਤੇ ਰੋ ਤੇਲਾ ਬਾਣ ਹੋਵੇ ਉੱਥੇ ਬੜੀ ਜਿਆਦਾ ਜਦ ਮੈਂ ਥੋੜੀ ਜੀ ਕਾਰਡ ਬਾਣ ਹੋ ਗਿਆ ਜਦ ਮੈਂ ਹਨਾ ਜਿਹੜੇ ਵੀ ਇਹ ਭਰਾ ਚਲਾਉਂਦੇ ਆ 10000 ਹਨਾ ਬਾਕੀ ਤੁਸੀਂ ਜਰੂਰ ਦੱਸਿਓ ਵੀ ਥੋੜੀ ਕੀ ਰਾਇਆ ਵੀ ਆਹ ਵਧੀਆ ਕਿ ਉਹ ਜਿਆਦਾ ਵਧੀਆ ਜਿਹੜੀ ਉਹ ਚੱਲ ਰਹੀ ਹੈ ਬਾਕੀ ਆ 750 540 4 ਜੌਂਡੀਆ ਆਲੂਪਟਨਾ ਦੇ ਟਾਇਰ ਪਾਏ ਹੋ ਛੋਟੇ 12 ਦੇ 12 4 36 ਦੇ ਇਹ ਇਹ ਬਸੰਤ ਵਾਲੀ ਹੁੰਦੀ ਆ ਇਹ ਛੋਟੇ ਛੋਟੇ ਧਾਲ ਵਾਲੀ ਹੁੰਦੀ ਆ ਹਨਾ ਸਾਰੇ ਨੇ ਵੀਰ ਭਰਾਵਾਂ ਨੂੰ ਪਤਾ ਹੀ ਆ ਤੇ ਇਹਨੂੰ ਡਿਸਟ੍ਰੀਬਿਊਟਰ ਨਹੀਂ ਹੁੰਦਾਗਾ ਇਹਦੇ ਮਗਰ ਟਾਇਰ ਨਹੀਂ ਹੁੰਦੇ ਮਗਰ ਰੂਲਾ ਲੱਗਾ ਹੁੰਦਾ ਗੱਲਾਂ ਹਨਾ ਤੇ ਜਿਵੇਂ ਇਹ ਤਕਰੀਬਨ ਜਿਵੇਂ ਆਹ ਆਪਣਾ ਟਰੈਕਟਰ ਹੈ ਜੀ ਜੌਂਟੀਆ 5405 ਇਹ 63 ਕਿਹਚਪੀ ਦੇ ਵਿੱਚ ਆ ਜਾਂਦਾ ਹਨਾ ਤੇ ਸੀਆਰਡੀ ਜੀ ਆਉਂਦੇ ਹੁਣ ਤੱਕ ਤਕਰੀਬਨ ਸਾਰੇ ਨਵੇਂ ਜਿਹੜੇ ਹੁਣ ਆ ਰਹੇ ਆ ਟਰੈਕਟਰ ਨਾਲ ਕੰਪਨੀਆਂ ਬਣਾ ਰਹੀਆਂ ਹਨਾ ਟਾਨੀਆ ਜੀ ਪੀਟੀਓ ਵੀ ਪੂਰੀ ਵਧੀਆ ਇਹਦਾ ਏ ਬੀ ਸੀ ਤੇ ਡੀ ਦੂਜਿਆਂ ਤੇ ਇਕੱਲੇ ਏ ਬੀ ਸੀ ਉਹਨਾਂ ਹੁੰਦਾ ਸੀ ਇਹਦੇ ਵਿੱਚ ਨਾਲ ਇਹਨੇ ਡੀ ਕਰਤੀ ਹਨਾ ਤੇ ਇਧਰ ਪਾਸੇ ਉਹੀ ਗੀਅਰ ਤੈਨ ਨਹੀਂ ਰੱਖੇ ਹੋਏ ਆ ਚੌਥਾ ਪੈਕ ਰੱਖਿਆ ਹੋਇਆ ਬਾਕੀ ਟਰੈਕਟਰ ਚੌਂਡ ਦੇ ਵਿੱਚ ਵਧੀਆ ਆ ਇਹ ਵੀ ਚੱਲੋ ਤੇ ਬਾਕੀ ਜਿਹੜੇ ਵੀ ਭਰਾਵੇਂ ਰੱਖੇ ਹੋਏ ਆ ਉਹਨਾਂ ਤਾਂ ਪਤਾ ਹੀ ਆ ਦੀ ਆਕੀ ਉਹ ਆ ਜਿਹੜੇ ਵੀਰ ਭਰਾ ਲੈਣਾ ਚਾਹੁੰਦੇ ਆ ਟਰੈਕਟਰ ਮਾੜੇ ਨਹੀਂ ਟਰੈਕਟਰ ਵਧੀਆ ਨੇ 63 ਕਾ ਐਚਪੀ ਦੇ ਵਿੱਚ ਟਰੈਕਟਰ ਇਹ 54.05 ਆ ਜਾਂਦਾ ਫੋਰ ਵੇ ਫੋਰ ਲੈ ਲਓ ਚਾਹੇ 2 2 ਵੀਲ ਦੇ ਵਿੱਚ ਲੈ ਲਓ ਹਨਾ ਤੇ ਤਕਰੀਬਨ ਤਕਰੀਬਨ 6 ਤੋਂ 7 ਕੇਚਪੀ ਤੱਕ ਦੀ ਜਿਹੜੀ ਪੀਟੀਓ ਉਹ ਐਚਪੀ ਦੇ ਹਿਸਾਬ ਨਾਲ ਘਟ ਹੁੰਦੀ ਆ ਜੇ ਵੀ ਮੰਨ ਲਓ ਵੀ ਆਹ ਇਹਦੀ 63 63 ਐਚਪੀ ਆ ਨਾ ਇਹਦੇ ਵਿੱਚ 6 ਜਾਂ 7 ਐਚਪੀ ਪੀਟੀਓ ਪਾਵਰ ਇਹਦੀ ਘਟਾ ਦੋ ਯਾਨੀ ਕਿ 55 55 ਰਹਿ ਜੂਗੀ 55 55 ਕੇ ਐਚਪੀ ਰਹਿ ਜਾਂਦੀ ਆ ਦੀ ਕਟਰ ਤਾਂ ਹੀ ਇਹ ਤਾਂ ਕੰਮ ਜਾਪ ਨੇ ਜਿਵੇਂ ਹਰਜਣੂ ਆਰਜਣਮੇਂਦਰਾ ਵੱਡਾ ਜਿਵੇਂ 755 ਵਾ ਹਨਾ ਤੇ ਉਹ ਉੱਚਾ 67 ਐਚਪੀ ਚ ਆ ਜਾਂਦਾ ਉਹ ਆ ਸਾਢੇ ਦੇ ਉੱਤੇ 70 ਐਚਪੀ ਚ ਆ ਜਾਂਦਾ ਜਿਵੇਂ ਪਰ ਉਹਦੀ ਪੀਟੀਓ 6 ਛਾ ਐਚਪੀ ਤੱਕ ਦੀ ਕੰਮ ਕਰ ਜਾਂਦੀ ਆ ਤਾਂ ਉਦਾਂ ਹੀ ਇਹਨਾਂ ਦੀ 36 36 ਐਚਪੀ ਚਾ ਤੇ ਉਹ ਤੋਂ 6 ਕੱਢ ਦਈਏ ਤਾਂ 57 ਕਿ ਐਚਪੀ ਤੱਕ ਦੀ ਇਹ 56 ਐਚਪੀ ਤੱਕ ਦੀ ਇਹਦੀ ਪੀਟੀਓ ਕੱਢ ਦਿੰਦਾ ਵਾ ਗੂਗਲ ਦੇ ਉੱਤੇ ਤਾਂ ਇਦਾਂ ਹੀ ਇਦਾਂ ਹੀ ਲਿਖਿਆ ਹੁੰਦਾ ਵਾ ਬਾਕੀ ਤੁਸੀਂ ਰੋਡੀ ਕੀ ਰਾਇਆ ਇਹ ਤੁਸੀਂ ਦੂਰ ਦੱਸਿਓ ਜਿਹੜਾ 20 ਪਾ ਟਰੈਕਟਰ ਰੋਜ਼ ਚਲਾਉਂਦੇ ਆ ਜੌਂਡੀਅਰ ਨੂੰ ਹਨਾ ਉਹ ਜਰੂਰ ਦੱਸਿਓ ਤੇ ਪਹਿਨੇ ਆਪਣੀ ਮੰਦਰਾ ਅਰ ਜਾਂਦੀ ਇੱਕ ਵੀਡੀਓ ਪਾਈ ਹੋਈ ਆ 755 ਦੀ ਤੇ ਉਹ ਤੁਸੀਂ ਚੰਗਾ ਪਿਆਰ ਦੇ ਦੇ ਰਹੇ ਹੋ ਕੱਲ ਪਾਈ ਸੀ ਉਹ ਵਧੀਆ ਪਿਆਰ ਦੇ ਰਹੇ ਹੋ ਤੇ ਤੁਹਾਡਾ ਧੰਨਵਾਦ ਵੀ ਹੈ ਉਹ ਯਾਨੀ ਕਿ ਤਕਰੀਬਨ ਤਕਰੀਬਨ 400 HP ਦੇ ਵਿੱਚ ਆ ਜਾਂਦਾ ਤੇ 66 HP ਤੱਕ ਦੀ ਉਹਦੀ ਵੀਡੀਓ ਕੰਮ ਕਰ ਜਾਂਦੀ ਹੈ 66 67 HP ਤੱਕ ਤੇ ਉਹ ਵੀ 4x4 ਹੀ ਆ ਵੱਡਾ ਟਰੈਕਟਰ 755 ਜਿਹੜਾ ਹੈਗਾ ਵਾ 655 ਉਹ ਹੈਗਾ ਜੀ ਤਕਰੀਬਤ ਜਿਵੇਂ 63 ਕਿਚਪੀ ਦਾ ਉਹ 64 ਕਿਚਪੀ ਦਾ ਉਹ ਇਹਦਾ ਸਿਸਟਮ ਹੁੰਦਾ ਉਹ ਜੋ ਟਾਇਰਾਂ ਦੇ ਉੱਤੇ ਆ ਗਈ ਉਹ ਮੂਹਰੇ ਟੈਬ ਮੂਜੀ ਨਹੀਂ ਚੱਕੀ ਗਈ ਨਾਲੇ ਮਗਲੇ ਟਾਇਰਾਂ ਦੇ ਉੱਤੇ ਮਸ਼ੀਨ ਆ ਗਈ ਉਹਦੇ ਨਾਲ ਚੱਕੀ ਗਈ ਪੇਟੀਆਂ ਡੱਲੀਆਂ ਨਹੀਂ ਐ ਡੈਸਿਮੀਟਰ ਨਾਲ ਚੱਲਿਆ ਹਾ ਮਗਲੇ ਟਾਇਰ ਵੀ ਇਹਦੇ ਕਟਾਈ ਕਰ ਜਾਂਦੇ ਆ ਨਾਲੇ ਦੱਸੀ ਕਰਾਂ ਦੇ ਬਾਰੇ ਕਿਵੇਂ ਆ ਮਸ਼ੀਨ ਭਈ ਇਹੇ ਵਧੀਆ ਪੜਦੀ ਆ ਇਹ ਜਿਵੇਂ ਮਿੱਟੀ ਮੁੱਟੀ ਸਵਾਈ ਸੁਬੀ ਜ਼ਿਆਦਾ ਆਉਂਦੀਆਂ ਨਾਲ ਤੇ ਇੱਕ ਜਿਵੇਂ ਹੋਣੇ ਚਲੋ ਲੰਬੀ ਬਹੁਤ ਜ਼ਿਆਦਾ ਹੈਪੀ ਹੈ ਨਾ ਜਿਵੇਂ ਹੁਣ ਆਮ ਤਾਂ ਦੂਜੀ ਦੇ ਆਪਾਂ 6 6 ਜਿਹੜੇ ਬਣਦੇ ਜਾਣੇ ਕਿ ਤਿੰਨੀ ਤਿੰਨੀ ਫਾਲੀਆਂ ਬਣਦੀਆਂ ਆਉਂਦੀਆਂ ਤਾਂ ਤੇ ਇਹਨੂੰ 8 ਬੱਟਾ ਲਾਉਣੀਆਂ ਪੈਂਦੀਆਂ 8 ਵੀ ਮੇਰੇ ਨਾਲ ਘੱਟ ਲੱਗਦੀਆਂ ਅਗਰ ਸਹੀ ਮੰਨਦੇ 10 ਹੀ ਚਾਹੀਦੀਆਂ ਹਨਾ 10 ਤਾਂ ਜਾਣੇ ਕਿ ਇਹ ਵੀ ਮੁਰਦੀ ਮੁਰਦੀ ਸੌਖੀ ਆ ਨਾ ਉਹ ਦੋ ਮਸ਼ੀਨਾਂ ਇਹ ਇੱਕ ਹਾਂ ਉਹ ਯਾਨੀ ਕਿ ਜਾਣ ਕੇ ਸਹੀ ਸਹੀ ਦਾ ਜਾਲਾ ਕੱਲੀ ਦਾ ਉਦੋਂ ਮੂਰੇ ਤਿੰਨ ਨਹੀਂ ਆ ਉਹ ਕਹਿੰਦਾ ਬਾਹਲੇ ਲੰਬੀ ਆ ਉਹਦਾ ਯਾਰ 6 ਫੁੱਟ ਦੀ ਮਸਾ 4-4 5-5 ਫੁੱਟ ਦੀ ਮਸਾ ਹਾਂ ਅੱਧੀ ਘਾ ਅੱਧੋਂ ਘਟ ਹੈ ਹਾਂ ਇੰਨੀ ਕੁ ਹੋਣੀ ਹੈ ਮਗਰ ਜਾਉਂਦੀ ਯਾਨੀ ਕਿ ਸਪਾਈ ਸੁਵਿਧਾ ਦਿਖਾ ਦੇ ਪਏ ਚ ਪੂਰੀ ਵਧੀਆ ਵਾ ਬਾਕੀ ਆਪਾਂ ਦਸ ਕਵੀਰਾਂ ਦੇ ਵੀ ਰਾਇ ਲਵਾਂਗੇ ਵੀ ਉਹਨਾਂ ਨੂੰ ਇਹ ਮਸ਼ੀਨ ਕਿਵੇਂ ਲੱਗਦੀ ਆ ਇਹ ਰਾਮਾ ਜੰਡੂ ਜੀਨ ਬਾਈ ਕਹਿੰਦਾ ਥੈ ਪੂਰੀ ਵਧੀਆ ਕਨਸੈਪਟ ਵਧੀਆ ਆ ਵਾ ਇਹ ਪਰ ਜਾਨਕਿਆ ਨੂੰ ਰੈਲ ਜਾਨਕਿਆ ਜਿਹੜੀ ਪੱਟਰ ਪੜੀ ਵਾਲਾ ਜਿਹੜਾ ਬੋਰਡ ਨਾਲ ਆ ਥੋੜਾ ਬੋਰਡ ਨਾਲ ਦਾ ਕਰਕੇ ਥੋੜੀ ਪ੍ਰੋਬਲਮ ਆਉਂਦੀ ਆ ਥੋੜੀ ਜਿਹੀ ਜਾਨਕਿਆ ਫਾ ਲੀਆਂ ਜਿੱਤੇ ਆਪਾਂ ਚਾਰ ਅੱਜ ਆਪਾਂ ਉੱਥੇ ਅੱਠ ਲਾਉਨੇ ਉੱਥੇ ਤੋਂ ਅਸੀਂ 10 ਲਾ ਲਓ ਫੇਰ ਬਾੜੀ ਵਾਲੇ ਸੌਖੀ ਮੁੜ ਜੂ ਆਪਾਂ ਅੱਠ ਅੱਠ ਲਾ ਲੰਦੇ ਜਾਨਕਿਆ ਚਾਰ ਗੇੜੇ ਲਾ ਦਿੰਦੇ ਆ ਸਾਈਡਾਂ ਤੇ ਇਧਰਲੇ ਪਾਸੇ ਸਾਈਡਾਂ ਵਾਲੇ ਹੁੰਦੇ ਜਿਵੇਂ ਚਾਰ ਗੇੜੇ ਲਾ ਦਿੰਦੇ ਆ ਪਰ ਤੇ ਨੂੰ ਘਟ ਘਟ 10 ਗੇੜੇ ਗੇੜੇ ਲਾਓ ਜਾਨਕਿਆ 10 ਸੌਖਾ ਕਰਨ ਮਸ਼ੀਨ ਸੌਖੀ ਬਣਦੇ ਕਿਉਂਕਿ ਟਾਇਰਾ ਦੇ ਨਾਲ ਕਟਾਈ ਆਦੀ ਡਿਸਟ੍ਰਿਬਿਊਟਰ ਲੱਗਾ ਹੋਇਆ ਇਹਨੂੰ ਇਹਨਾਂ ਦਾ ਸਫਾਈ ਸੁਵਿਧਾ ਫਰਕ ਆ ਵੀ ਦਾ ਬਾਕੀ ਤੁਸੀਂ ਕੀ ਕਹਿੰਦੇ ਹੋ ਜਰੂਰ ਦੱਸੋ ਹੈਪੀ ਵੀਰ ਤਾਂ ਕਹਿੰਦਾ ਵੀ ਇਹ ਕਨਸੈਪਟ ਹੈ ਵਧੀਆ ਬਾਕੀ ਤੁਸੀਂ ਦੱਸੋ ਵੀ ਤੁਹਾਡੀ ਕੀ ਰਾਏ ਆ ਇਹਦੇ ਵਿੱਚ